ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸ਼੍ਰੀ ਰਘੁਬੀਰ ਸਿੰਘ ਨੂੰ ਜਿਹੜਾ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ, ਜਿਸ ਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਅਤੇ ਸੁਖਬੀਰ ਬਾਦਲ ਦੇ ਖਿਲਾਫ ਹੁਣ ਗੁੱਸਾ ਜਿਹੜਾ ਫੁੱਟ ਕੇ ਸਾਹਮਣੇ ਆਇਆ ਤੇ ਦੂਸਰੇ ਪਾਸੇ ਹੀ ਬਿਕਰਮ ਮਜੀਠੀਆ ਵੱਲੋਂ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸ਼੍ਰੀ ਰਘੁਬੀਰ ਸਿੰਘ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਜਾਂਦਾ ਹੈ। ਉਸ ਦੇ ਬਾਅਦ ਜਿਹੜਾ ਬਿਕਰਮ ਸਿੰਘ ਮਜੀਠੀਆ ਤੇ ਵੀ ਜਿਹੜਾ ਕਿ ਅਕਾਲੀ ਦਲ ਦੇ ਵਿੱਚ ਵਿਰੋਧ ਸ਼ੁਰੂ ਹੋ ਜਾਂਦਾ ਹੈ। ਫਿਲਹਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਲੰਧਰ ਦੇ ਕੰਪਨੀ ਬਾਗ ਚੌਂਕ ਦੀਆਂ ਹੈ ਔਰ ਸਿੱਖ ਤਾਲਮੇਲ ਕਮੇਟੀ ਵੱਲੋਂ ਜਿਹੜਾ ਕਿ ਸੁਖਬੀਰ ਬਾਦਲ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ ਔਰ ਜਿਹੜਾ ਸੁਖਬੀਰ ਬਾਦਲ ਦੇ ਖਿਲਾਫ ਜਿਹੜਾ ਰੋਸ ਜਾਰੀ ਕੀਤਾ ਗਿਆ ਹੈ। ਫਿਲਹਾਲ ਇਸ ਸਮੇਂ ਜਿਹੜੇ ਸਿੱਖ ਤਾਲ ਕਮੇਟੀ ਦੇ ਪ੍ਰਧਾਨ ਨੇ ਹਰਪਾਲ ਸਿੰਘ ਚੱਢਾ, ਉਹ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਵੇਂ ਦੇਖਦੇ ਹੋ ਕਿ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸੀਗੇ ਆਪਣੇ ਸ਼੍ਰੀ ਗਿਆਨੀ ਰਘੁਬੀਰ ਸਿੰਘ ਜੀ, ਉਹਨਾਂ ਨੂੰ ਸੇਵਾਵਾਂ ਮੁਕਤ ਕਰ ਦਿੱਤੀਆਂ ਗਈਆਂ, ਫਿਰ ਉਹਦੇ ਬਾਅਦ ਵਿਰੋਧ ਸ਼ੁਰੂ ਹੋ ਗਿਆ, ਹੁਣ ਤੁਸੀਂ ਵੀ ਵਿਰੋਧ ਕਰ ਰਹੇ ਹੋ ਸੁਖਬੀਰ ਬਾਦਲ ਦਾ, ਕੀ ਕਾਰਨ ਲੱਗਦਾ?
ਪਹਿਲਾਂ ਤਾਂ ਮੈਂ ਜਿੰਨੇ ਵੀਰ ਮੈਨੂੰ ਇਹ ਦੇਖ ਰਹੇ ਨੇ, ਮੈਂ ਸਾਰਿਆਂ ਨੂੰ ਫਤਿਹ ਬੁਲਾਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜੋ ਇਸ ਬਾਦਲ ਪਰਿਵਾਰ ਨੇ ਸ਼ੁਰੂ ਤੋਂ ਜਿੱਦਾਂ ਸਿੱਖ ਕੌਮ ਦੇ ਨਾਲ ਧਰੋਹ ਕਮਾਇਆ, ਜਿੱਦਾਂ ਉਹ ਪਿੱਛੋਂ ਉਸ ਡੇਰੇਵਾਦ ਤੋਂ ਉਸ ਜਿਹੜਾ ਆਪਣੇ ਆਪ ਨੂੰ ਜਿਹੜਾ ਉਹ ਇਨਸਾਨ ਕਹਾਉਣ ਵਾਲਾ, ਆਪਣੇ ਆਪ ਨੂੰ ਜਿਹੜਾ ਉਹ ਡੇਰਾ ਔਰ ਮਹਾਰਾਜ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਾਉਣ ਵਾਲਾ, ਉਹਨੂੰ ਉੱਥੋਂ ਲੈ ਕੇ ਤੇ ਹੁਣ ਤੱਕ ਉਹ ਮਾਫੀਆ ਨੂੰ ਲੈ ਕੇ ਜਿੱਦਾਂ ਇਸ ਬਾਦਲ ਪਰਿਵਾਰ ਨੇ ਸਿੱਖ ਕੌਮ ਦੇ ਨਾਲ ਧਰੋਹ ਕਮਾਇਆ ਹੈ, ਉਹਦੀ ਜਿੰਦੀ ਜਾਗਦੀ ਉਦਾਹਰਣ ਜਿਹੜੀ ਹੈ ਸੁਖਬੀਰ ਬਾਦਲ ਨੂੰ ਮਿਲ ਗਈ ਹੈ ਕਿ ਫਕਰੇ ਕੌਮ ਪ੍ਰਕਾਸ਼ ਸਿੰਘ ਬਾਦਲ ਦੇ ਮਰਨ ਤੋਂ ਬਾਅਦ ਸਿੱਖ ਕੌਮ ਨੇ ਉਹਦੇ ਕੋਲੋਂ ਵਾਪਸ ਲੈ ਲਿਆ ਹੈ। ਔਰ ਇਸ ਦੇ ਨਾਲ ਵੀ ਇਹਦੇ ਰਹਿੰਦੇ ਬਾਕੀ ਬਚੇ ਪਰਿਵਾਰ ਦੇ ਨਾਲ ਵੀ ਜਿੱਦਾਂ ਇਹ ਅਕਾਲ ਤਖਤ ਸਾਹਿਬ ਦੇ ਮਰਿਆਦਾ ਨੂੰ ਔਰ ਉਹਦੀ ਮਾਨਤਾ ਨੂੰ ਜਿੱਦਾਂ ਇਹ ਚੈਲੰਜ ਕਰ ਰਿਹਾ ਹੈ, ਇਹ ਪਰਿਵਾਰ, ਇਹਦਾ ਖਾਨਦਾਨ ਸਾਰਾ ਕੁਝ ਇੱਥੇ ਉਹ ਭੁਗਤ ਕੇ ਜਾਏਗਾ। ਔਰ ਕਿਸੇ ਨੂੰ ਵੀ ਜੇ ਆਪਾਂ ਨੂੰ ਸੋਚ ਹੈ ਕਿ ਸ਼ਾਇਦ ਕਰਮਾਂ ਦਾ ਲੇਖਾ ਜੋਖਾ ਉੱਪਰ ਹੋਣਾ ਹੈ, ਉੱਪਰ ਨਹੀਂ, ਇਹ ਇਸੇ ਧਰਤੀ ਤੇ ਭੁਗਤੇਗਾ। ਔਰ ਅਸੀਂ ਸਾਰੀ ਸਿੱਖ ਕੌਮ ਨੂੰ ਆਪਣੇ ਵੱਲੋਂ ਅਪੀਲ ਵੀ ਕਰਦੇ ਹਾਂ, ਪਰ ਸਿੱਖ ਕੌਮ ਦੇ ਵਿੱਚ ਰੋਸ਼ ਜਾਗ ਗਿਆ ਹੈ। ਅੱਜ ਅਸੀਂ ਇਸੇ ਗੱਲ ਦੇ ਉੱਤੇ ਇਸੇ ਸੁਖਬੀਰ ਬਾਦਲ ਦਾ ਜਿਹੜਾ ਪੁਤਲਾ ਫੂਕਿਆ ਹੈ ਔਰ ਮੈਸੇਜ ਦੇਣਾ ਚਾਹੁੰਦੇ ਹਾਂ ਇਹਨੂੰ ਵੀ ਹਜੇ ਵੀ ਮੁੜ ਜਾ, ਸਿੱਖ ਕੌਮ ਦੇ ਨਾਲ ਧਰੋਹ ਨਾ ਕਮਾ। ਜਿੰਨੇ ਵੀ ਅੱਜ ਤੱਕ ਅਕਾਲ ਤਖਤ ਸਾਹਿਬ ਨਾਲ ਜਾਂ ਸਿੱਖੀ ਦੇ ਨਾਲ ਜਿੰਨੇ ਵੀ ਟੱਕਰ ਲਈ, ਉਹਦਾ ਪਤਨ ਇਹੋ ਜਿਹਾ ਹੋਇਆ ਹੈ, ਚਾਹੇ ਉਹ ਵੱਡੇ ਤੋਂ ਵੱਡੇ ਅਹੁਦਿਆਂ ਤੇ ਬੈਠੀ ਇੰਦਰਾ ਗਾਂਧੀ ਜਾਂ ਪ੍ਰਾਈਮ ਮਿਨਿਸਟਰ ਤੱਕ ਕਿਉਂ ਨਹੀਂ ਹੋਏ, ਪਰ ਉਹ ਵੀ ਨਹੀਂ ਰਹੇ ਤੇ ਰਹਿਣਾ ਇਹਨੇ ਵੀ ਨਹੀਂ, ਖਮਿਆਜਾ ਇਹਨੂੰ ਵੀ ਭੁਗਤਣਾ ਪਏਗਾ।
ਕਿਵੇਂ ਦੇਖਦੇ ਹੋ, ਕਿਉਂਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਬੇਅਦਬੀ ਕਾਂਡ ਹੋਏ, ਜਿਹੜਾ ਬਰਗਾੜੀ ਕਾਂਡ ਹੋਇਆ, ਉਸ ਦੇ ਬਾਅਦ ਜਿਹੜਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਜਿਹੜਾ ਉਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ।
ਉਹਨਾਂ ਚੀਜ਼ਾਂ ਦਾ ਹੀ ਜਿਹੜਾ ਉਹ ਖਮਿਆਜਾ ਅੱਜ ਵੇਖੋ, ਨਾ ਕਿਤੇ ਵਿਧਾਨ ਸਭਾ ਦੇ ਵਿੱਚ, ਨਾ ਕਿਤੇ ਕੋਈ ਪਾਰਲੀਮੈਂਟ ਦੇ ਵਿੱਚ, ਇਹ ਸਭ ਉਹ 0 ਤੋਂ 1 ਜਾਂ 2 ਤੱਕ ਸੀਮਤ ਹੋ ਕੇ ਰਹਿ ਗਏ। ਇਹਨਾਂ ਚੀਜ਼ਾਂ ਦਾ ਹੀ ਉਹ ਖਮਿਆਜਾ ਹੈ ਔਰ ਅੱਗੋਂ ਜੋ ਇਹ ਕਰ ਰਿਹਾ ਹੈ, ਇਹਨਾਂ ਚੀਜ਼ਾਂ ਨੇ ਇਹਨਾਂ ਨੂੰ ਇਹੋ ਜਿਹੇ ਇਤਿਹਾਸ ਵਾਂਗਰ ਲੋਕਾਂ ਦੇ ਮਨਾਂ ਚੋਂ ਕੱਢ ਦੇਣਾ ਕਿ ਜ਼ਿੰਦਗੀ ਭਰ ਇਹਨਾਂ ਨੂੰ ਕੋਈ ਸਿੱਖ ਕਦੀ ਮਾਫ ਨਹੀਂ ਕਰੇਗਾ।
ਪਹਿਲਾਂ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਹਰਪ੍ਰੀਤ ਸਿੰਘ ਗਿਆਨੀ, ਉਹਨਾਂ ਨੂੰ ਉਤਾਰ ਦਿੱਤਾ ਜਾਂਦਾ, ਹੁਣ ਰਘੁਬੀਰ ਜੀ ਨੂੰ ਵੀ ਜਿਹੜਾ ਸੇਵਾਵਾਂ ਮੁਕਤ ਕਰ ਦਿੱਤੀ ਹੈ। ਕਿਤੇ ਲੱਗਦਾ ਹੈ ਕਿ ਦਬਾਅ ਬਣਾਇਆ ਜਾ ਰਿਹਾ ਹੈ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈਣ ਨੂੰ ਲੈ ਕੇ?
ਦੇਖੋ, ਇਹ ਸਾਰਾ ਕੁਝ ਕਰਤਾ ਹੈ ਆਪਣੀ ਪ੍ਰਧਾਨਗੀ ਲਈ ਔਰ ਆਪਣੇ ਆਪ ਨੂੰ ਬਚਾਉਣ ਖਾਤਰ ਕਰ ਰਿਹਾ ਹੈ। ਪਰ ਮੈਂ ਅੱਜ ਆਪ ਜੀ ਦੇ ਚੈਨਲ ਦੇ ਰਾਹੀਂ ਉਸ ਵਾਹਿਗੁਰੂ ਪਰਮਾਤਮਾ ਦੇ ਕੋਲੋਂ ਡਰ ਕੇ ਕਹਿਣਾ, ਇਹ ਪ੍ਰਧਾਨਗੀ ਦੇ ਸੁਪਨੇ ਲੈਣੇ ਤਾਂ ਛੱਡ ਦੇ, ਵੀ ਇਹਨਾਂ ਨੂੰ ਤਾਂ ਲੋਕਾਂ ਨੇ ਘਰੋਂ ਚੋਂ ਵੀ ਨਿਕਲਣ ਨਹੀਂ ਦੇਣਾ। ਅੱਜ ਜੋ ਅਸੀਂ ਇੱਥੇ ਪੁਤਲਾ ਫੂਕਿਆ, ਕੱਲ ਸਵੇਰੇ ਜੋ 10 ਵਜੇ ਦਾ ਉਹ ਆਪਣਾ ਮੰਨਣ ਦੇ ਘਰ ਦਾ ਜਿਹੜਾ ਅਸੀਂ ਘਿਰਾਓ ਰੱਖਿਆ, ਉਹ ਵੀ, ਹਾਂ, ਕੁਲਵੰਤ ਸਿੰਘ ਮੰਨਣ ਦਾ, ਉਹ ਵੀ ਉਹਨੂੰ ਇੱਕ ਮੈਸੇਜ ਹੈ ਵੀ ਤੂੰ ਇਹਨਾਂ ਬਾਦਲ ਦਲੀਆਂ ਤੋਂ ਆਪਣਾ ਪਿੱਛਾ ਛਡਾ ਲੈ, ਨਹੀਂ ਤੇ ਸ਼ਾਇਦ ਤੇਰਾ ਅਸਰ ਵੀ ਉਹਦੇ ਵਰਗਾ ਨਾ ਹੋ ਜੇ।
ਕੁਲਵੰਤ ਸਿੰਘ ਮੰਨਣ, ਪਰ ਉਹਨਾਂ ਵੱਲੋਂ ਵੀ ਜਿਹੜਾ ਇੱਕ ਵਿਦਰੋਹ ਹੋਣ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਇਹ
ਵਿਦਰੋਹ ਹੋਣ ਦੀ ਜਾਣਕਾਰੀ ਆ ਰਹੀ ਹੈ। ਜੇ ਇੰਨਾ ਹੀ ਉਹਦੇ ਮਨ 'ਚ ਹੈਗਾ ਤੇ ਫਿਰ ਇਹੋ ਜਿਹੇ ਜਿਹੜੇ ਉਹਦੇ ਲਈ ਫਿਰਦਾ, ਉਹਨਾਂ ਤੋਂ ਅਸਤੀਫਾ ਦੇ ਕੇ ਕੰਮ ਖਤਮ ਕਰੇ। ਕੀ ਲੈਣਾ ਦੇਣਾ ਇਹੋ ਜਿਹੀਆਂ ਉਹਦੀਆਂ ਦਲੀਆਂ ਤੋਂ?
ਮਤਲਬ ਕੱਲ ਉਹਨਾਂ ਦਾ ਵੀ ਘਰ ਜਿਹੜਾ ਘਿਰਾਓ ਕੀਤਾ।
ਕੱਲ ਸਵੇਰੇ ਉਹਨਾਂ ਦਾ ਵੀ ਸਵੇਰੇ 10 ਵਜੇ ਉਹਨਾਂ ਦੇ ਘਰ 'ਚ ਵੀ ਉਹਨਾਂ ਦਾ ਵੀ ਜਾ ਕੇ ਘਿਰਾਓ ਕੀਤਾ ਜਾਏਗਾ।
ਬਿਲਕੁਲ, ਸੋ ਇੱਥੇ ਹੋਰ ਵੀ ਨੇ ਸਿੱਖ ਤਾਲ ਕਮੇਟੀ ਦੇ ਮੈਂਬਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਉਂਕਿ ਬਹੁਤ ਹੀ ਹੁਣ ਰੋਸ ਜਿਹੜਾ ਜ਼ਾਹਿਰ ਕੀਤਾ, ਤੁਸੀਂ ਵੀ ਕੀਤਾ ਹੈ, ਇੱਥੇ ਪੁਤਲਾ ਵੀ ਫੂਕ ਪ੍ਰਦਰਸ਼ਨ ਕੀਤਾ ਹੈ, ਕਿਵੇਂ ਦੇਖ ਰਹੇ ਹੋ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸੀਗੇ ਰਘੁਬੀਰ ਸਿੰਘ ਗਿਆਨੀ ਹੋਣੀ, ਉਹਨਾਂ ਨੂੰ ਜਿਹੜਾ ਸੇਵਾਵਾਂ ਮੁਕਤ ਕਰ ਦਿੱਤੀਆਂ ਗਈਆਂ, ਉਸ ਦੇ ਬਾਅਦ ਬਿਕਰਮ ਮਜੀਠੀਏ ਦਾ ਬਿਆਨ ਆਂਦਾ ਉਹਨਾਂ ਦੇ ਹੱਕ 'ਚ, ਫਿਰ ਉਹਨਾਂ ਦੇ ਵੀ ਜਿਹੜਾ ਖਿਲਾਫ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਕਿਵੇਂ ਦੇਖਦੇ ਹੋ ਕੁੱਲ ਮਿਲਾ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਅਕਾਲ ਤਖਤ ਸਾਹਿਬ ਦੇ ਨਾਲ ਜੋ ਇਹ ਬਾਦਲ ਲਾਣਾ ਟੱਕਰ ਲੈ ਲਿਆ ਹੈ, ਇਹਨਾਂ ਨੇ ਇਸ ਆਪੇ ਕਾਮਯਾਬ ਨਹੀਂ ਹੋਣਾ, ਕਿਉਂਕਿ ਉੱਥੇ ਜਥੇਦਾਰ ਜੋ ਮੰਨ ਲਓ ਕੋਈ 2 ਦਸੰਬਰ ਦਾ ਜੋ ਫੈਸਲਾ ਆਇਆ ਵਾ, ਉਹਨੂੰ ਇਨ ਵੀ ਲਾਗੂ ਕਰਦੇ ਪਏ ਆ। ਭਰਤੀਆਂ ਦੀ ਜਿਹੜੀ 7 ਮੈਂਬਰੀ ਕਮੇਟੀ ਬਣਾਈ ਹੈ, ਇਹ ਉਸ ਨੂੰ ਮੰਨਦੇ ਨਹੀਂ ਪਏ। ਉਹਦੇ ਬਾਵਜੂਦ ਉਹਨਾਂ ਕਰਕੇ ਇਹਨਾਂ ਨੇ ਜਥੇਦਾਰ ਨੂੰ ਬਦਲ ਦਿੱਤਾ ਕਿ ਹਾਂਜੀ ਬਦਲੋ, ਅਸੀਂ ਆਪਣੇ ਹਿਸਾਬ ਨਾਲ ਭਰਤੀ ਕਰਾਂਗੇ। ਇਹ ਸਹੀ ਮਾਇਨੇ ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਕਰਦੇ ਪਏ ਹਨ, ਆਪਣੀ ਮਨਮਰਜ਼ੀ ਕਰਦੇ ਪਏ ਹਨ। ਜਥੇਦਾਰ ਜੋ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਉਹ ਨਿਰਪੱਖ ਹੁੰਦਾ ਵਾ, ਉਹਨੂੰ ਇੱਕ ਜੋ ਸਿੱਖੀ ਸਿਧਾਂਤ ਦੇ ਨਾਲ ਹੈ, ਉਹਦੇ ਨਾਲ ਖਲੋ ਕੇ ਉਹਦਾ ਜੋ ਉਹਦੀਆਂ ਪਰੰਪਰਾਵਾਂ ਹੈਗੀਆਂ ਵਾ, ਉਹਦੇ ਹਿਸਾਬ ਨਾਲ ਕੰਮ ਕਰਦੇ ਆ। ਪਰ ਬਾਦਲ ਲਾਣਾ ਕਹਿੰਦਾ ਕਿ ਸਾਡੇ ਹਿਸਾਬ ਨਾਲ ਕੰਮ ਕਰੋ, ਉਹਨਾਂ ਨੇ ਉਹ ਗੱਲ ਨਹੀਂ ਮੰਨੀ ਹੈਗੀ। ਇਹਨਾਂ ਨੇ ਘਰ ਬਹਿ ਕੇ ਧੱਕੇ ਨਾਲ ਉਹਨਾਂ ਨੂੰ ਬਦਲ।
ਮਤਲਬ ਮੰਨਦੇ ਹੋ ਦਬਾਅ ਬਣਾਇਆ ਜਾ ਰਿਹਾ ਪ੍ਰਧਾਨਗੀ ਨੂੰ ਲੈ ਕੇ, ਪਹਿਲਾਂ ਅਸਤੀਫਾ ਹੁੰਦਾ ਹੈ ਇਹਨਾਂ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੇ ਹਿਸਾਬ ਲਾ ਲਓ ਕਿ ਹਾਂ ਵੀ ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੀ ਨਹੀਂ, ਅਸਤੀਫਾ ਦੇ ਗਿਆ ਧਾਮੀ, ਇਹ ਇਹਨਾਂ ਨੂੰ ਕਿਹਨੇ ਪਾਵਰ ਦੇ ਦਿੱਤੀ ਕਿ ਜਥੇਦਾਰ ਇੱਕ ਸਰਵ ਆਇਆ ਵਾ ਅਕਾਲ ਤਖਤ ਸਾਹਿਬ, ਇਹਨਾਂ ਨੂੰ ਕਿਹਨੇ ਪਾਵਰ ਦੇ ਦਿੱਤੀ ਉਹਨੂੰ ਲਾਹ ਦੇਣਗੇ? ਦੱਸੋ ਜੀ। ਉਹ ਵੀ ਇੱਕ ਦਿਨ ਚ ਦੋ ਦੋ ਜਥੇਦਾਰ ਲਾਹੁੰਦੇ ਪਏ ਆਪਾਂ। ਫਿਰ ਜੇ ਇਹਨਾਂ ਦੇ ਮਨ 'ਚ ਚੋਰ ਨਹੀਂ ਹੈ ਤੇ ਅੱਜ ਸਵੇਰੇ 2:50 ਤੇ ਕਿਉਂ ਇਹਨਾਂ ਨੇ ਚੋਰੀ ਚੋਰੀ ਜਥੇਦਾਰ ਬਣਾਤਾ ਉਹਨੂੰ? ਜਾਂ ਤੇ ਪਬਲਿਕ ਲੈ ਕੇ ਆਉਂਦੇ, ਸੰਗਤ ਲੈ ਕੇ ਆਉਂਦੇ। ਜੋ ਅਕਾਲ ਤਖਤ ਸਾਹਿਬ ਹੈ, ਸੰਗਤ ਨੂੰ ਨਤਮਸਤਕ ਹੁੰਦੀ ਹੈ। ਅਕਾਲ ਤਖਤ ਸਾਡੀ ਮਿਨੀ ਪਾਰਲੀਮੈਂਟ ਹੈ।
ਸੰਗਤ ਨੇ ਰੋਹ ਕੀਤਾ, ਨਿਹੰਗ ਜਥੇਬੰਦੀਆਂ ਰੋਹ ਕੀਤਾ ਕਿ ਹਾਂ ਵੀ ਅਸੀਂ ਇਹ ਕਿਸੇ ਵੀ ਕੀਮਤ ਤੇ ਨਹੀਂ ਤਾਜਪੋਸ਼ੀ ਨਹੀਂ ਹੋਣ ਦਿਆਂਗੇ, ਪਰ ਬਾਦਲ ਲਾਣੇ ਨੇ ਕਿਸੇ ਦੀ ਪਰਵਾਹ ਨਾ ਕਰਦੇ ਹੋਏ ਧੱਕੇ ਨਾਲ ਉਹਨਾਂ ਨੂੰ ਅੱਜ 2:50 ਤੇ ਅਕਾਲ ਅਨੰਦਪੁਰ ਸਾਹਿਬ ਜਾ ਕੇ ਜਥੇਦਾਰ ਨਿਯੁਕਤ ਕਰ ਦਿੱਤਾ। ਉਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਵੀ ਨਹੀਂ ਹੋਇਆ ਸੀਗਾ, ਆਸਾ ਦੀ ਵਾਰ ਦਾ ਕੀਰਤਨ ਹੁੰਦਾ ਪਿਆ ਸੀਗਾ, ਉਹ ਰੋਕ ਕੇ ਇਹਨਾਂ ਨੇ ਉਹਨਾਂ ਨੂੰ ਪੱਗ ਦਿੱਤੀ। ਇੱਕ ਬਹੁਤ ਹੀ ਮਰਿਆਦਾ ਦਾ ਘਾਣ ਕੀਤਾ ਵਾ। ਇਹ ਪੰਥ ਦੋਖੀ ਹੈ, ਸਿੱਖ ਕੌਮ ਕਦੀ ਵੀ ਇਹਨਾਂ ਨੂੰ ਨਹੀਂ ਬਖਸ਼ੇਗੀ।
ਤੇ ਕਿਵੇਂ ਦੇਖਦੇ ਹੋ?
14 ਸਾਲ ਹੋ ਗਏ ਵੋਟਾਂ ਪਈਆਂ ਨੂੰ, ਪ੍ਰਧਾਨ ਕਾਹਦਾ ਰਹਿ ਗਿਆ? 14 ਸਾਲ ਹੋ ਗਏ ਜੇ ਆਪਣੇ ਇਹਨਾਂ ਨੂੰ ਆਪਣੇ ਸ਼੍ਰੋਮਣੀ ਕਮੇਟੀ ਵੋਟਾਂ ਪਾਈਆਂ ਨੂੰ। ਇਹਨਾਂ ਦਾ ਕੋਈ ਅਧਿਕਾਰ ਨਹੀਂ ਰਹਿੰਦਾ ਸ਼੍ਰੋਮਣੀ ਕਮੇਟੀ ਦਾ ਵੀ ਇਹਨਾਂ ਨੂੰ ਜਥੇਦਾਰ ਨੂੰ ਲਾਹੁਣਾ। ਜਿੰਨਾ ਚਿਰ ਜਾਂ ਅਸੈਂਬਲੀ ਭੰਗ ਹੋ ਗਈ ਆ ਤਾਂ ਇਹਨਾਂ ਦਾ ਕੋਈ ਅਧਿਕਾਰ ਨਹੀਂ ਰਹਿੰਦਾ ਵੀ ਉੱਥੇ ਸ਼੍ਰੋਮਣੀ ਕਮੇਟੀ ਉੱਤੇ ਕਬਜ਼ਾ ਕਰਨ ਦਾ। ਇਹਨਾਂ ਨੂੰ ਧੱਕੇ ਨਾਲ ਕੱਢਿਆ ਜਾਊਗਾ। ਪੰਥ ਦੋਖੀਆਂ ਨੂੰ ਅਸੀਂ ਸਜ਼ਾ ਦੇਵਾਂਗੇ ਔਰ ਅਸੀਂ ਦੇਵਾਂਗੇ ਦੁਨੀਆ ਉੱਤੇ। ਗੁਰਦੁਆਰੇ ਅਸੀਂ ਮੂੰਹ ਨਹੀਂ ਲਾਉਣਾ, ਜਿੰਨੇ ਬਾਦਲ ਦਲ ਦੇ ਆ, ਅਸੀਂ ਇਹਨਾਂ ਨੂੰ ਗੁਰਦੁਆਰੇ ਵਿੱਚ ਵੜਨ ਨਹੀਂ ਦੇਵਾਂਗੇ। ਇਹਨਾਂ ਨਾਲ ਆਪਾਂ ਜ਼ਬਰਦਸਤ ਵਿਰੋਧ ਕਰਾਂਗੇ, ਕਾਲੇ ਝੰਡੇ ਲਾ ਕੇ ਇਹਨਾਂ ਦਾ ਸਵਾਗਤ ਕਰਾਂਗੇ ਤੇ ਜੁੱਤੀਆਂ ਮਾਰਾਂਗੇ ਸਿਰ ਦੇ ਵਿੱਚ 50, 100 100 ਇਹਨਾਂ ਬਾਦਲ।
ਠੀਕ। ਔਰ ਇੱਥੇ ਹੋਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ,
ਉਹ ਜੱਟ ਸਿੱਖ ਸਭਾ ਵੀ ਲਿਖ ਲਓ ਯਾਰ।
ਸਰ, ਪ੍ਰਦਰਸ਼ਨ ਕੀਤਾ ਜਾਂਦਾ ਹੈ, ਕੱਲ ਤੁਸੀਂ ਕਿਹਾ ਵੀ ਜਾ ਰਿਹਾ ਕੁਲਵੰਤ ਸਿੰਘ ਮੰਨਣ ਦਾ ਵੀ ਘਰ ਘੇਰਿਆ ਜਾਵੇਗਾ, ਤੇ ਕਿਵੇਂ ਦੇਖਦੇ ਹੋ ਕੁੱਲ ਮਿਲਾ ਕੇ ਕਿ ਜਿਹੜਾ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬਦਲ ਦੇਣਾ, ਉਸ ਤੋਂ ਬਾਅਦ ਜਿਹੜਾ ਅਨੰਦਪੁਰ ਸਾਹਿਬ ਤੋਂ ਜਥੇਦਾਰ ਬਣਾ ਦੇਣਾ, ਕਿਵੇਂ ਦੇਖਦੇ ਹੋ ਕੁੱਲ ਮਿਲਾ ਕੇ?
ਜੇ ਬਾਦਲ ਲਾਣਾ ਸਿੱਖੀ ਦੀ ਚੜ੍ਹਦੀ ਕਲਾ, ਸਿੱਖ ਪਰੰਪਰਾਵਾਂ ਦੀ ਚੜ੍ਹਦੀ ਕਲਾ ਬਰਦਾਸ਼ਤ ਨਹੀਂ ਕਰਦਾ। ਬੜੇ ਚਿਰ ਤੋਂ ਬਾਰ-ਬਾਰ ਜਥੇਦਾਰਾਂ ਨੂੰ ਬਦਲਦੇ ਨੇ, ਕਦੀ ਜਥੇਦਾਰ ਬਦਲਦਾ, ਕਦੀ ਉਹ ਜਥੇਦਾਰ ਬਦਲਦਾ। ਜਦੋਂ ਸਿੱਖ ਕੌਮ ਦੀ ਚੜ੍ਹਦੀ ਕਲਾ, ਇਹਨਾਂ ਨੇ ਕੋਈ ਨਾ ਕੋਈ ਟੁੱਚੇ ਡਾਣੀ ਹੈ। ਸਿੱਖ ਕੌਮ ਦੀ ਜਦੋਂ ਵੀ ਚੜ੍ਹਦੀ ਕਲਾ, ਸਿੱਖ ਇੱਕ ਪੰਥ ਤੇ ਇੱਕ ਝੰਡੇ ਥੱਲੇ ਇਕੱਠੇ ਹੋਣ ਲੱਗਦੇ ਆ, ਬਾਦਲ ਨੂੰ ਪਸੰਦ ਨਹੀਂ। ਬਾਦਲ ਵੱਖਰਾ ਆਪਣਾ ਢਾਈ ਪਾ ਖਿਚੜੀ ਬਣਾਉਂਦਾ। ਇਹਨੇ ਪੰਜਾਬ ਦੇ ਸਿੱਖਾਂ ਦੇ ਹਾਲਾਤ ਬਹੁਤ ਬੁਰੀ ਤਰ੍ਹਾਂ ਕਰਤੇ ਆ। ਸਿੱਖ ਕੌਮ ਇਹਨਾਂ ਨੂੰ ਬਰਦਾਸ਼ਤ ਨਹੀਂ ਕਰੇਗੀ। ਦੇਖੋ, ਸਵੇਰੇ 2:30 ਵਜੇ ਉਸ ਕੇਸਗੜ੍ਹ ਦੇ ਜਥੇਦਾਰ ਨੂੰ ਸਹੁੰ ਚੁਕਾਉਣ, ਉਹ ਮਤਲਬ ਕਿ ਉਹਨੂੰ ਜਿਹੜੀ ਉੱਥੇ ਗੱਦੀ ਨਸ਼ੀਨੀ ਜੋ ਪੱਕੀ ਗਈ ਕਰ ਰਹੇ ਆ। ਇੰਨਾ ਵੀ ਕਦੀ ਹੋਇਆ? ਚੋਰਾਂ ਵਾਂਗੂ ਤੁਸੀਂ ਕਰ ਰਹੇ ਹੋ। ਤੁਸੀਂ 10 ਵਜੇ ਦਾ ਟਾਈਮ ਹੈ, 10 ਵਜੇ ਕਰੋ। ਇਹਦਾ ਬਲ ਤੁਹਾਡੇ ਮਨ ਚੋਰ ਹੈ। ਤੁਹਾਨੂੰ ਪਤਾ ਵੀ ਸਿੱਖ ਇਸ ਵੇਲੇ ਸਾਡੇ ਮੇਰੇ ਬੁਰੀ ਤਰ੍ਹਾਂ ਵਿਰੋਧ ਨੇ, ਸਿੱਖਾਂ ਨੇ ਮੈਨੂੰ ਕੋਈ ਕੰਮ ਕਰਨ ਨਹੀਂ ਦੇਣਾ, ਇਸ ਲਈ ਉਹਨਾਂ 2:30 ਵਜੇ ਨੂੰ ਸਵੇਰੇ ਕੀ ਨਾ ਜਿਹੜੀ ਉਹਨੂੰ ਬਿਲਕੁਲ ਬਿਠਾਇਆ ਜੀ।
Sukhbir Singh Badal ਤੇ ਬਿਕਰਮ ਮਜੀਠੀਆ ਦੀ ਆਪਸੀ ਰਿਸ਼ਤੇਦਾਰੀ ਵੀ ਹੈ, ਲੇਕਿਨ ਬਿਕਰਮ ਮਜੀਠੀਆ ਦਾ ਜਿਹੜਾ ਗਿਆਨੀ ਰਘੁਬੀਰ ਦੇ ਅਕਾਲ ਤਖਤ ਦੇ ਜਿਹੜੇ ਜਥੇਦਾਰ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਹੱਕ ਦੇ ਵਿੱਚ ਬਿਆਨ ਆਣਾ, ਫਿਰ ਉਹਨਾਂ ਦਾ ਵੀ ਵਿਰੋਧ ਸ਼੍ਰੀ ਜਿਹੜਾ ਅਕਾਲੀ ਦਲ ਦੇ ਵਿੱਚ ਸ਼ੁਰੂ ਹੋ ਜਾਂਦਾ।
ਭਾਜੀ, ਜਿਹੜੀ ਜਾਗਦੀ ਜ਼ਮੀਰ ਵਾਲੇ ਕੋਈ ਵੀ ਸਿੱਖ ਹੈ, ਉਹਦੀ ਉਹਦੇ ਕਿਤੇ ਨਾ ਕਿਤੇ ਉਹ ਅਕਾਲ ਤਖਤ ਨਾਲ ਹਰੇਕ ਸਿੱਖ ਪਿਆਰ ਕਰਦਾ ਹੈ। ਸਿੱਖ ਲਈ ਅਕਾਲ ਤਖਤ ਸਿੱਖ ਕੌਮ ਦੀ ਜਾਨ ਹੈ। ਉਹ ਸੁਖਬੀਰ ਮਨ ਜਿਹੜਾ ਮਜੀਠੀਆ ਸਾਹਿਬ ਦੇ ਅੰਦਰ ਵੀ ਕਿਤੇ ਨਾ ਕਿਤੇ ਸਿੱਖ ਲਈ ਪਿਆਰ ਜਾਗਿਆ। ਉਹਨੇ ਆਪਣੀ ਦਿਲ ਦੀ ਗੱਲ ਕੀਤੀ। ਜਿਹੜਾ ਦਿਲ ਦੀ ਗੱਲ ਕਰੇਗਾ, ਉਹ ਸੁਖਬੀਰ ਲਾਣੇ ਨੂੰ ਚੰਗੀ ਨਹੀਂ ਲੱਗਦੀ। ਇਹ ਤਿੰਨ ਚਾਰ ਬੰਦਿਆਂ 'ਚ ਘਿਰਿਆ, ਇੱਕ ਚੀਮਾ, ਇੱਕ ਜਿਹੜਾ ਮਹੇਸ਼ਿੰਦਰ ਸਿੰਘ ਗਰੇਵਾਲ, ਮਹੇਸ਼ਿੰਦਰ ਸਿੰਘ, ਤਿੰਨ ਚਾਰ ਪੰਜ ਬੰਦੇ ਘਿਰਿਆ ਦਾ ਜਿਹੜੇ ਸਿੱਖ ਕੌਮ ਦੀ ਬੇੜੀ ਨੂੰ ਡੋਬਣ ਤੇ ਲੱਗੇ ਆ। ਪਰ ਇਹਨੂੰ ਇਹ ਨਹੀਂ ਪਤਾ ਪੰਥ ਗੁਰੂ ਗ੍ਰੰਥ ਸਾਹਿਬ ਦਾ ਤਿਆਰ, ਗੁਰੂ ਗੋਬਿੰਦ ਸਿੰਘ ਮਹਾਰਾਜ ਤਿਆਰ ਕੀਤਾ, ਇਹਨੂੰ ਕਦੀ ਕੋਈ ਨੁਕਸਾਨ ਨਹੀਂ ਹੋ ਸਕਦਾ। ਇਹ ਜਿੰਨੇ ਮਰਜ਼ੀ ਚਾਲਾਂ ਚੱਲਣ ਜੀ।
ਜਿਹੜਾ ਤੁਸੀਂ ਸੰਘਰਸ਼ ਸ਼ੁਰੂ ਕੀਤਾ ਹੈ, ਅੱਜ ਪੁਤਲਾ ਫੂਕਿਆ ਹੈਗਾ ਹੈ, ਇਹ ਸੰਘਰਸ਼ ਕਦ ਤੱਕ ਜਾਰੀ ਰਹੇਗਾ?
ਅਸੀਂ ਜਲੰਧਰ ਵਿੱਚ ਇਹਨਾਂ ਅਕਾਲੀ ਦਲ ਬਾਦਲ ਦੇ ਪੈਰ ਹੁਣ ਨਹੀਂ ਲੱਗਣ ਦਿਆਂਗੇ। ਅੱਗੇ ਅਸੀਂ ਜਿਹਨੂੰ ਜਿਹਨਾਂ ਮਨਮਰਜ਼ੀ ਕਰਨੀ ਕਰ ਲਈ, ਹੁਣ ਇਹਨਾਂ ਨੂੰ ਬਿਲਕੁਲ ਮਨਮਰਜ਼ੀ ਨਹੀਂ ਕਰਨ ਦਿਆਂਗੇ।
ਬਿਲਕੁਲ, ਸੋ ਇਹ ਸਨ ਸਿੱਖ ਤਾਲ ਕਮੇਟੀ ਦੇ ਮੈਂਬਰ ਸਾਹਿਬਾਨ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਪ੍ਰਧਾਨ ਨੇ ਵੀ ਕਿਹਾ ਹੈ ਕਿ ਸੁਖਬੀਰ ਬਾਦਲ ਜੋ ਸੋਚ ਰਿਹਾ ਉਹ ਨਹੀਂ ਹੋ ਪਾਵੇਗਾ ਔਰ ਉਹਦਾ ਜਿਹੜਾ ਵਿਰੋਧ ਹੈ ਉਹ ਪੂਰੇ ਸਿੱਖ ਸਮਾਜ ਦੇ ਵਿੱਚ ਹੋ ਰਿਹਾ ਹੈ ਔਰ ਸੁਖਬੀਰ ਬਾਦਲ ਦੇ ਮਨਸੂਬੇ ਕਦੇ ਕਾਮਯਾਬ ਨਹੀਂ ਹੋ ਪਾਣਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।